ਰੱਬ ਨੂੰ ਮੈਂ ਆਪਣੀ ਰਿਆਸਤ ਤੋਂ ਹਮੇਸ਼ਾ ਹਮੇਸ਼ਾ ਲਈ ਕੱਢ ਦਿੱਤਾ। ਰੱਬ, ਖੁਦਾ, ਭਗਵਾਨ, ਇਹ ਸਭ ਝੂਠ ਹੈ, ਝੂਠ ਹੈ।
ਰੱਬ ਹੈ ਪਿਤਾ ਜੀ, ਜੋ ਪੱਥਰ ਵਿੱਚ ਕੀੜੇ ਨੂੰ ਮਰਨ ਨਹੀਂ ਦਿੰਦਾ, ਜੋ ਸੁੱਤੇ ਪਏ ਪੰਛੀਆਂ ਨੂੰ ਟਾਹਣੀਆਂ ਤੋਂ ਡਿੱਗਣ ਨਹੀਂ ਦਿੰਦਾ, ਜੋ ਸਭ ਨੂੰ ਖਾਣ।
ਮੇਰੇ ਸਵਾਸ, ਮੇਰਾ ਬਾਬਾ ਨਾਨਕ।
ਫੈਸਲਾ ਤਾਂ ਕੁਦਰਤ ਨੇ ਕੀਤਾ, ਫਿਰ ਉਹ
ਰਜਨੀ ਦੀ ਰੇਹੜੀ 'ਚ ਰੱਬ ਬੈਠਾ ਹੈ ਤੇ ਉਹਨੂੰ ਕਹਿੰਦਾ, ਪੁੱਤ ਚੱਲ, ਦੁਨੀਆ ਨੂੰ ਆਪਾਂ ਇਹ ਵੀ ਦਿਖਾਉਣਾ ਕਿ ਵਿਸ਼ਵਾਸ ਕੀ ਹੈ। ਇਸ ਤੋਂ ਵੱਡਾ ਵਿਸ਼ਵਾਸ ਕੀ ਹੋ ਸਕਦਾ ਹੈ ਕਿ ਇੱਕ ਜਨਨੀ, ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਔਰਤ ਤੋਂ ਵੱਧ ਕੇ ਕੋਈ ਹੈ? ਰੱਬ ਨੇ ਬ੍ਰਹਮੰਡ ਸਾਜਿਆ ਤਾਂ ਸਭ ਤੋਂ ਪਹਿਲਾਂ ਔਰਤ ਨੂੰ ਜਨਮ ਦਿੱਤਾ, ਜਨਨੀ ਨੂੰ। ਤੇ ਆਪਾਂ ਬੰਦੇ ਕੀ ਕਰਦੇ ਹਾਂ? ਸ਼ਾਮ ਨੂੰ ਪੀ ਕੇ ਚਾਰ ਪੈਗ ਜੋ ਜਹਾਨ ਦੀਆਂ ਗਾਲਾਂ ਤੁਸੀਂ ਆਪਦੀ ਜਨਾਨੀ ਨੂੰ ਕੱਢਦੇ ਹੋ, ਘਰੇ ਬੇਹੁਦਾ ਬੋਲਦੇ ਹੋ, ਔਰ ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਤੁਹਾਨੂੰ ਆਪਣੇ ਮਾਂ-ਬਾਪ ਦੀ ਗੱਲ ਸੁਣਾਵਾਂ। ਜਦ ਮੇਰੇ ਪਿਤਾ ਦਾ ਵਿਆਹ ਹੋਇਆ, ਮੇਰੇ ਪਿਤਾ ਜੀ 60 ਸਾਲ ਦੇ ਸੀ ਤੇ ਮੇਰੀ ਮਾਂ 19 ਸਾਲ ਦੀ ਸੀ, ਰੌਂਤਾ ਪਿੰਡ ਦੀ ਹੈ, ਮੋਗੇ ਦੀ, ਗਿੱਲਾਂ ਦੀ ਕੁੜੀ। ਤੇ ਉਸ ਔਰਤ ਨੇ 12 ਸਾਲ ਦੇ ਪੈਂਡੇ ਬਾਅਦ ਆ ਸ਼ੇਰ ਨੂੰ ਵੀ ਜਨਮ ਦਿੱਤਾ।
ਤੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਨਾਲ ਸਟੇਜ ਤੇ ਸੁਸ਼ੋਭਿਤ ਨੇ।
ਤਾਂ ਪਿੰਕੇ ਵੀਰੇ ਲਈ ਬਹੁਤ ਜ਼ੋਰਦਾਰ ਤਾੜੀਆਂ, ਹੋਰ ਜ਼ੋਰ ਦੀ, ਹੋਰ ਜ਼ੋਰ ਦੀ। ਨਾਲ ਦੇ ਪਿੰਡਾਂ ਨੂੰ ਪੱਕਾ ਗੋਲ ਨੂੰ ਲੈ ਕੇ ਤੁਰਿਆ ਤੇ ਉਹ ਗੋਲ ਇੰਨਾ ਕੁ ਜ਼ਿਆਦਾ ਇਸ ਟਾਈਮ ਤੇ ਹੌਟ ਟੌਪਿਕ ਹੈ ਕਿ ਹਰ ਪਾਸੇ ਇਹ ਚੀਜ਼ ਦਾ ਚਰਚਾ ਹੈ। ਅਸੀਂ ਪਿਛਲੇ ਦਿਨੀ ਹਰ ਉਹ ਵਾਕਈ ਸਹੀ ਗੱਲ ਹੈ ਕਿ ਜਿਹੜਾ ਬੰਦਾ ਇੱਥੇ ਇੱਕ ਇੱਕ ਬੈਠਾ, ਉਹਦੇ ਮਗਰ ਹਜ਼ਾਰ।
ਇੰਨੀ ਢਿੱਲੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰਾ ਪਿੰਕੀ ਵੀਰੇ ਦਾ thank you ਕਰਨਾ ਚਾਹੁੰਦੀ ਹਾਂ ਕਿ ਉਹ ਇੰਨਾ ਵਧੀਆ ਕੰਮ ਕਰ ਰਹੇ ਨੇ। ਬਾਕੀ ਦੂਜਾ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ thank you ਜੀ, ਤੁਸੀਂ ਇੰਨੇ ਚਿਰ ਦੇ ਵੇਟ ਕਰ ਰਹੇ ਹੋ। ਟ੍ਰੇਲਰ ਵਧੀਆ ਲੱਗਿਆ ਜੀ? Okay, good. ਮੈਂ ਜੀ ਕੈਨੇਡਾ ਦੀ ਜੰਮਪਲ ਆ ਤੇ ਮੈਂ ਬਚਪਨ ਤੋਂ ਇਹ ਕਹਾਣੀ ਸੁਣੀ ਹੋਈ ਆ, ਪਰ ਜਦੋਂ ਅਸੀਂ ਇਹ ਫਿਲਮ ਬਣਾਈ, ਅਸੀਂ ਇੱਥੇ ਪੁੱਛਿਆ, ਇੱਥੇ ਕਾਫੀ ਲੋਕਾਂ ਨੂੰ ਪੰਜਾਬ 'ਚ ਹੀ ਨਹੀਂ ਪਤਾ ਇਹ ਕਹਾਣੀ ਬਾਰੇ, ਆਪਣੇ ਬੱਚਿਆਂ ਨੂੰ ਨਹੀਂ ਪਤਾ।
ਤੇ ਅਸੀਂ ਇਹੀ ਚਾਹੁੰਦੇ ਹਾਂ ਜੀ, ਜਦੋਂ ਇਹ ਫਿਲਮ ਆਵੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਹਾਣੀ, ਜਿੱਦਾਂ ਬੱਚੇ ਬੈਠੇ ਆ, ਛੋਟੀ ਜਨਰੇਸ਼ਨ ਬੈਠੀ ਆ, ਅਸੀਂ ਚਾਹੁੰਦੇ ਹਾਂ ਜੀ ਉਹ ਆਪਣੇ ਇਤਿਹਾਸ ਬਾਰੇ ਸਿੱਖਣ, ਇਹ ਫਿਲਮ ਦੇਖਣ ਜਾਣ ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਜੀ, ਇਸ ਫਿਲਮ ਨੂੰ ਸਪੋਰਟ ਕਰਿਓ। ਅਗਸਤ 30 ਨੂੰ ਆ ਰਹੀ ਹੈ ਜੀ ਸਾਡੀ ਫਿਲਮ। ਜਿੱਦਾਂ ਤੁਹਾਨੂੰ ਟ੍ਰੇਲਰ ਵਧੀਆ ਲੱਗਿਆ, ਇਹ ਸਾਡੀ ਟੀਮ ਦੀ ਗਾਰੰਟੀ ਆ ਕਿ ਤੁਹਾਨੂੰ ਫਿਲਮ ਉਦੋਂ ਵੀ ਜ਼ਿਆਦਾ ਵਧੀਆ ਲੱਗੂਗੀ। ਤੇ ਬਾਕੀ ਇੱਥੇ ਬਹੁਤ ਵਧੀਆ ਲੱਗ ਰਿਹਾ ਜੀ ਤੇ ਮੈਨੂੰ ਲੱਗਦਾ ਜਿਹੜੇ ਆ ਗੱਤਕੇ ਵਾਲੇ ਸਿੰਘ ਆ, ਇਹ ਗੱਤਕਾ ਕਰਨਾ ਚਾਹੁੰਦੇ ਆ, ਸੋ ਆਪਾਂ ਇਹਨਾਂ ਦਾ ਗੱਤਕਾ ਵੀ ਦੇਖਦੇ ਆ ਜੀ। Thank you.
ਜਿੰਨੇ ਸਮੇਂ 'ਚ ਮਾਤਾ ਜੀ ਤੇ ਬਾਪੂ ਜੀ ਪਹੁੰਚਦੇ ਆ, ਮੈਂ ਜੱਸੇ
ਰਜਨੀ ਦੀ ਸਾਰੀ ਟੀਮ ਵੱਲੋਂ, ਬੀਬੀ ਰਜਨੀ ਦੀ ਸਾਰੀ ਟੀਮ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ ਕਿ ਤੁਸੀਂ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਸਾਡੇ ਨਾਲ ਇੱਥੇ ਵਾਰਤਾਲਾਪ ਗੱਲਬਾਤ ਕਰਨ ਲਈ ਪਹੁੰਚੇ ਹੋ। ਔਰ ਪਿੰਕੇ ਬਾਈ ਦਾ ਧੰਨਵਾਦ ਕਰਦਾ ਜਿਹਦੇ ਕਰਕੇ ਇਹ ਸਾਰਾ ਪ੍ਰੋਗਰਾਮ ਹੈ ਜਿਹੜਾ ਬਣਿਆ, ਸਾਡੀ ਫਿਲਮ ਦਾ ਹਿੱਸਾ ਵੀ ਹੈਗਾ ਵੀਰ। ਔਰ ਮੈਂ welcome ਕਰਦਾ ਆਂਟੀ ਜੀ ਦਾ, ਪਿੰਕੇ ਬਾਈ ਦੇ ਮਾਤਾ ਜੀ ਔਰ ਸਾਡੇ ਬਾਪੂ ਜੀ। ਮੈਂ ਤੁਹਾਡੇ ਨਗਰ ਵਾਲਿਆਂ ਨੂੰ ਤਾਂ ਪਤਾ ਹੋਊਗਾ, ਪਰ ਮੀਡੀਆ ਇੱਥੇ ਸਾਨੂੰ ਦੇਖ ਰਿਹਾ ਹੈ। ਇਹ ਨਾ ਕਹਿੰਦੇ ਕਿ ਪੀੜ੍ਹੀ ਦਰ ਪੀੜ੍ਹੀ ਚੀਜ਼ਾਂ ਖੂਨ ਚ ਆ ਜਾਂਦੀਆਂ ਨੇ। ਜੇ ਅੱਜ ਪਿੰਕਾ ਬਾਈ ਪੰਜਾਬ ਦੀ ਨੌਜਵਾਨੀ ਲਈ ਰੋਲ ਮਾਡਲ ਬਣਿਆ ਹੋਇਆ, ਬਾਈ ਦਾ ਵੱਡਾ ਭਰਾ ਹੈਰੀ ਬਾਈ, ਤੁਸੀਂ ਦੇਖਦੇ ਹੋ ਸਾਰੇ ਜਣੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹਦੇ ਪਿੱਛੇ ਇਹਨਾਂ ਦੀ ਮਿਹਨਤ ਹੈ, ਸਾਰਾ ਕੁਝ ਹੈਗਾ, ਉਹ ਆਪਾਂ ਮੰਨਦੇ ਆ, ਪਰ ਕਈ ਚੀਜ਼ਾਂ ਪੀੜ੍ਹੀ ਦਰ ਪੀੜ੍ਹੀ, ਜਿਵੇਂ ਬਹੁਤ ਘੱਟ ਮੀਡੀਆ ਦੇ ਲੋਕਾਂ ਨੂੰ ਪਤਾ ਹੋਊਗਾ ਕਿ ਬਾਪੂ ਜੀ ਕਬੱਡੀ ਦੇ ਟੌਪ ਦੇ ਪਲੇਅਰ ਰਹੇ ਆ, ਗੋਲਾ ਜਰਗ ਦੇ ਨਾਂ ਤੋਂ ਬਾਈ ਜੀ, ਬਾਪੂ ਜੀ ਉਹਨਾਂ ਨੇ ਕਬੱਡੀ ਖੇਡੀ ਹੈ। ਉਹ ਜੈਨੇਟਿਕਸ ਅੱਗੇ ਸ਼ਿਫਟ ਕਰਦੇ ਆ ਬਾਈ ਉਹਨਾਂ ਤੇ ਗਰਾਊਂਡਾਂ ਦਾ ਜਿਹੜਾ ਪਿਆਰ ਹੈ ਉਹ ਪਰਿਵਾਰ ਚੋਂ ਹੀ ਆ। ਆਪਾਂ ਕਹਿ ਦਿੰਦੇ ਹਾਂ ਨਾ, ਜਿਵੇਂ ਘਰਾਣੇ ਦੀ ਗੱਲ ਹੋ ਜਾਂਦੀ ਹੈ, ਜਿਵੇਂ ਗਾਇਕੀ ਦਾ ਘਰਾਣਾ ਚੱਲ ਪੈਂਦਾ ਹੈ, ਏਦਾਂ ਪਲੇਅਰਾਂ ਦਾ ਅੱਗੇ ਇਹ ਘਰਾਣਾ ਚੱਲਿਆ ਹੋਇਆ। ਔਰ ਦੇਖ ਕੇ ਬਾਈ ਨੂੰ ਇੰਨੀ ਖੁਸ਼ੀ ਹੁੰਦੀ ਹੈ ਕਿ ਪੰਜਾਬ ਦਾ ਜੇ ਕੋਈ ਰੋਲ ਮਾਡਲ ਹੋਣਾ ਚਾਹੀਦਾ, ਜੇ ਕੋਈ ਪੰਜਾਬ ਨੂੰ ਰੀਪ੍ਰਜ਼ੈਂਟ ਕਰਦਾ ਹੈ। ਜਿਵੇਂ ਅਸੀਂ ਪਹਿਲਾਂ ਆਪਦੇ ਬਜ਼ੁਰਗਾਂ ਦੇ ਮੂੰਹੋਂ ਸੁਣਦੇ ਹੁੰਦੇ ਸੀ, ਯੋਗ ਸਰ ਹਮੇਸ਼ਾ ਦੱਸਦੇ ਹੁੰਦੇ ਸੀ ਕਿ ਬਰਛਿਆਂ ਵਰਗੇ ਮੁੰਡੇ ਨੇ ਪੰਜਾਬ ਦੇ। ਤਾਂ ਦੇਖੋ, ਦੇਖਣ ਨੂੰ ਹੀ ਲੱਗਦੇ ਆ ਬਰਛਿਆਂ ਵਰਗੇ ਮੁੰਡੇ, ਤੇ ਜਿਹੜੀ ਬਾਈ ਦੀ ਫੋਟੋ ਹੈ ਉਹਦੇ 'ਚ ਵੀ ਬਾਈ ਨੇ ਬਰਛਾ ਫੜਿਆ ਹੋਇਆ। ਸੋ ਕਹਿਣ ਦਾ ਭਾਵ ਇਹ ਹੈ ਕਿ ਇਸ ਧਰਤੀ ਨੂੰ ਜਿਹੜਾ ਬੰਦਾ ਰੀਪ੍ਰਜ਼ੈਂਟ ਕਰਦਾ ਹੈ, ਜਿਹੜਾ ਬੰਦਾ ਪਛਾਣ ਹੈ ਇਸ ਧਰਤੀ ਦੀ, ਉਹ ਐਸਾ ਹੀ ਹੋਣਾ ਚਾਹੀਦਾ ਨੌਜਵਾਨ। ਸਾਡੀ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ, ਜੋ ਪਿੰਕੇ ਬਾਈ ਦੀ ਪ੍ਰਾਪਤੀ ਹੈ ਔਰ ਜੋ ਪੰਜਾਬ ਦੀ ਪ੍ਰਾਪਤੀ ਹੈ, ਭੰਡਣ ਨੂੰ ਬਹੁਤ ਕੁਝ ਹੈ ਪਰ ਆਪਾਂ ਭੰਡਣਾ ਨਹੀਂ ਹੈਗਾ। ਇੱਕ ਗੱਲ ਬਾਈ ਨੇ ਬਹੁਤ ਵਧੀਆ ਕਹੀ ਹੈ, ਮੈਂ ਹਮੇਸ਼ਾ ਹੀ ਉਸ ਗੱਲ ਦਾ ਧਾਰਨੀ ਰਿਹਾ, ਮੇਰਾ ਜਿਹੜਾ ਜੀਵਨ ਹੈ, ਜ਼ਿੰਦਗੀ ਹੈ ਮੇਰੀ, ਉਹ ਉਸੇ ਗੱਲ ਤੇ ਖੜੀ ਹੈ ਕਿ ਜਦੋਂ ਤੁਸੀਂ ਕੋਈ ਚੀਜ਼ ਸੋਚ ਲਈ ਨਾ, ਅੱਧਾ ਮੈਦਾਨ ਤੁਸੀਂ ਉਦੋਂ ਹੀ ਫਤਿਹ ਕਰ ਲਿਆ। ਆਪਣੀ ਪ੍ਰੋਬਲਮ ਇਹ ਹੈ ਕਿ ਆਪਾਂ ਸੋਚਦੇ ਹੀ ਨਹੀਂ, ਆਪਾਂ ਸੋਚਣ ਲੱਗੇ ਡਰ ਜਾਂਦੇ ਹਾਂ, ਸੋਚਣ ਦਾ ਤਾਂ ਕੋਈ ਮੁੱਲ ਲੱਗਦਾ ਹੀ ਨਹੀਂ ਕਦੇ। ਸੋ ਕੋਈ ਵੀ ਤੁਹਾਡਾ ਸੁਪਨਾ ਜ਼ਿੰਦਗੀ 'ਚ, ਕੋਈ ਕਲਾਕਾਰ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਅਫਸਰ ਬਣਨਾ ਚਾਹੁੰਦਾ, ਕੋਈ ਆਰਮੀ 'ਚ ਜਾਣਾ ਚਾਹੁੰਦਾ, ਉਹ ਸੁਪਨਾ ਜ਼ਰੂਰ ਤੁਸੀਂ ਲਓ। ਜਿੱਦਣ ਤੁਸੀਂ ਸੁਪਨਾ ਲੈ ਲਿਆ, ਅੱਧਾ ਕਾਰਜ ਤੁਹਾਡਾ ਉਦਣ ਹੀ ਮਹਾਰਾਜ ਨੇ ਡਨ ਕਰ ਦੇਣਾ ਤੇ ਰਾਹ ਜਿਹੜਾ ਉਹ ਜ਼ਿੰਮੇਵਾਰੀ ਫਿਰ ਮਹਾਰਾਜ ਦੀ ਬਣ ਜਾਂਦੀ ਹੈ, ਰਾਹ ਤੁਹਾਡਾ ਮਹਾਰਾਜ ਨੇ ਬਣਾ ਦੇਣਾ। ਸੋ ਸਾਡੀ ਅੱਜ ਪੰਜਾਬ ਦੀ ਇਹ ਪ੍ਰਾਪਤੀ ਹੈ ਕਿ ਆਹ ਜਿਹੜੀ ਪਨੀਰੀ ਮੂਹਰੇ ਬੈਠੀ ਹੈ, ਗੁਰੂ ਦਾ ਖਾਲਸਾ ਬੈਠਾ, ਹੱਥਾਂ 'ਚ ਨੇਜੇ ਫੜੇ ਹੋਏ ਨੇ। ਕਿਸਾਨੀ ਸੰਘਰਸ਼ ਦੇ ਦਿਨ ਯਾਦ ਆ ਗਏ ਕਿ ਜਦੋਂ ਜਮਾਂ ਧਰਨਾ ਬਹੁਤ ਪੀਕ ਤੇ ਸੀ, ਸਰਕਾਰਾਂ ਬਹੁਤ ਅੱਤਿਆਚਾਰ ਕਰ ਰਹੀਆਂ ਸੀ, ਤਾਂ ਮੈਨੂੰ ਇਹ ਚੇਤੇ ਆ ਜਾਂਦਾ ਕਿ ਟੋਲ ਪਲਾਜ਼ੇ ਬੰਦ ਸੀ ਸਾਰੇ, ਉਹਦੇ ਤੇ ਰੌਲਾ ਚੱਲਦਾ ਸੀ ਕਿ ਅਸੀਂ ਖੋਲਾਂਗੇ, ਜਥੇਬੰਦੀਆਂ ਵਾਲੇ ਕਹਿੰਦੇ ਸੀ ਕਿ ਅਸੀਂ ਬੰਦ ਕਰਾਵਾਂਗੇ, ਤੇ ਉੱਥੇ ਫਿਰ ਸਾਡਾ ਇਕੱਲਾ ਬਜ਼ੁਰਗ ਬਹਿੰਦਾ ਸੀ ਇਹੋ ਜਿਹਾ ਬਰਛਾ ਲੈ ਕੇ। ਮੈਂ ਕਹਿੰਦਾ ਕਿ ਕਿੰਨੀਆਂ ਕਿੰਨੀਆਂ ਉਹਨਾਂ ਦੇ ਬੰਦੇ ਭੀੜਾਂ ਆਉਂਦੀਆਂ ਸੀ, ਉਹ ਇਕੱਲੇ ਬਜ਼ੁਰਗ ਨੂੰ ਦੇਖ ਕੇ ਮੁੜ ਜਾਂਦੇ ਸੀ। ਇਹ ਪੰਜਾਬ ਸੀ, ਪੰਜਾਬ ਦੀ ਪ੍ਰਾਪਤੀ ਸੀ। ਉਹ ਲੰਮਾ ਵਿਸ਼ਾ, ਉਹਦੇ ਤੇ ਸੰਘਰਸ਼ ਲੜਿਆ ਪੰਜਾਬ, ਕੀ ਖੱਟਿਆ ਕੀ ਨਹੀਂ ਖੱਟਿਆ ਉਹ ਚ ਨਾ ਪਈਏ, ਪਰ ਲੜੇ ਆ, ਇਹ ਗੱਲ ਜ਼ਿਆਦਾ ਵੱਡੀ ਹੈ। ਔਰ ਚੰਗਿਆਰੀ ਜਿਹੜੀ ਹਮੇਸ਼ਾ ਸੁਲਗਦੀ ਰਹਿਣੀ ਚਾਹੀਦੀ ਹੈ, ਕਦੋਂ ਉਹਨੇ ਭਾਂਬੜ ਬਣ ਜਾਣਾ ਤੇ ਭਾਂਬੜ ਬਣਨ ਨੂੰ ਤਾਂ ਫਿਰ ਮਿੰਟ ਹੀ ਲੱਗਦਾ। ਇਹ ਚੰਗਿਆਰੀ ਹੈ ਜਿਹੜੀ ਸੁਲਗਾਈ ਹੈ ਪਿੰਕੇ ਬਾਈ ਨੇ। ਅੱਜ ਦਾ ਜੋ ਦੌਰ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਜ਼ਮਾਨੇ 'ਚ ਇੰਨੀ ਜ਼ਿਆਦਾ ਤੇਜ਼ੀ ਆ ਗਈ, ਉਹਦੇ 'ਚ ਠਹਿਰਾਅ ਲੈ ਕੇ ਆਂਦਾ ਹੈ ਪੰਜਾਬ ਨੂੰ। ਆਪਾਂ ਕਹਿੰਦੇ ਆ ਨਾ, ਜਦੋਂ ਅੱਜ ਕੱਲ੍ਹ ਖੇਖਣ ਬਹੁਤ ਹੋਣ ਲੱਗ ਗਏ ਕਿ ਜੇ ਗਰਾਊਂਡ 'ਚ ਜਾਣਾ ਤੇ ਮੇਰੇ ਕੋਲ ਬੂਟ ਵੀ ਹੋਣੇ ਚਾਹੀਦੇ ਨੇ, ਜੇ ਪਿੰਡ ਦਾ ਗਰਾਊਂਡ ਵੀ ਹੋਣਾ ਚਾਹੀਦਾ। ਵਾਹਣਾਂ 'ਚ ਭੱਜਣ ਜੇ ਕਿਸੇ ਨੇ ਲਾਇਆ ਤਾਂ ਉਹ ਪਿੰਕੇ ਜਰਗਵੀਰ ਨੇ ਲਾਇਆ। ਮੈਂ ਮਾਤਾ ਪਿਤਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ ਕਿ ਤੁਸੀਂ ਐਸਾ ਪੁੱਤ ਜੰਮਿਆ, ਅੱਜ ਪੂਰੀ ਦੁਨੀਆ ਦੇ ਵਿੱਚ ਜਿਹਦੀ ਗੱਲ ਚੱਲਦੀ ਹੈ। ਪੁੱਤ ਜੰਮੇ, ਇਕੱਲਾ ਪੁੱਤ ਨਹੀਂ, ਹੈਰੀ ਬਾਈ ਵੀ ਨਾਲ ਹੀ ਆ, ਆਪਾਂ ਉਹਦਾ ਵੀ ਜ਼ਿਕਰ ਜ਼ਰੂਰ ਕਰਾਂਗੇ। ਫਿਲਮ ਬੀਬੀ ਰਜਨੀ, ਇਹ ਸਾਡਾ ਪਿਛੋਕੜ ਹੈ, ਸਾਡਾ ਸੱਭਿਆਚਾਰ ਹੈ, ਦੁੱਧ ਮੱਖਣੀਆਂ ਨਾਲ ਪਲੇ ਹੋਏ ਅਸੀਂ ਕਹਾਵਤਾਂ ਆਪਣੇ ਬਜ਼ੁਰਗਾਂ ਤੋਂ ਸੁਣੀਆਂ, ਸਾਡਾ ਪਿੰਡਾਂ ਦਾ ਕਲਚਰ ਹੈ। ਔਰ ਦੂਜੀ ਜਿਹੜੀ ਉਦੋਂ ਵੀ ਵੱਡੀ ਗੱਲ ਹੈ, ਉਹ ਹੈਗਾ ਸਾਡਾ ਇਤਿਹਾਸ, ਜਿਹੜਾ ਅਸੀਂ ਅਕਸਰ ਆਪਣੇ ਬਜ਼ੁਰਗਾਂ ਤੋਂ ਸਾਖੀਆਂ ਦੇ ਰੂਪ 'ਚ ਸੁਣਿਆ। ਬੀਬੀ ਰਜਨੀ ਜੀ ਦੀ ਸਾਖੀ ਅਸੀਂ ਸਾਰੇ ਜਣੇ, ਜਦੋਂ ਪਿੰਡਾਂ ਦਾ ਕਲਚਰ ਹੁੰਦਾ ਸੀ ਕਿ ਨਾਨਕੇ ਸਾਰਿਆਂ ਨੇ ਆਉਣਾ, 5, 7, 10 ਨਿਆਣੇ ਹੁੰਦੇ ਸੀ ਤਾਂ ਮੰਜੇ ਲਾਈਨਾਂ 'ਚ ਲੱਗ ਜਾਣੇ, ਤਾਂ ਕਿਸੇ ਦੀ ਦਾਦੀ ਨੇ, ਕਿਸੇ ਦੀ ਨਾਨੀ ਨੇ ਰਾਤ ਨੂੰ ਕਹਾਣੀ ਜ਼ਰੂਰ ਸੁਣਾਉਣੀ। ਜਿਵੇਂ ਕਰਨ ਕਹਿੰਦਾ ਹੁੰਦਾ ਕਿ ਮੈਂ ਆਪਦੀ ਦਾਦੀ ਜੀ ਤੋਂ ਸੁਣ ਕੇ ਹੀ ਪੈਂਦਾ ਸੀ। ਤਾਂ ਇਹ ਕਹਾਣੀਆਂ ਦੇ ਰੂਪ 'ਚ ਜਿਹੜੇ ਅਸੀਂ ਇਹ ਇਤਿਹਾਸ ਆਪਦੇ ਮਾਪਿਓ ਤੋਂ ਸੁਣਿਆ ਹੋਇਆ, ਆਪਦੀਆਂ ਦਾਦੀਆਂ ਤੋਂ, ਨਾਨੀਆਂ ਤੋਂ ਸੁਣਿਆ ਹੋਇਆ, ਕਰਨ ਉਹਨਾਂ ਨੇ ਇਹ ਉਪਰਾਲਾ ਕੀਤਾ। ਬਲਕਿ ਇਹਨਾਂ ਦੀ ਪਹਿਲੀ ਫਿਲਮ ਸੀ, ਇਹ ਚਾਹੁੰਦੇ ਕੋਈ ਹੋਰ ਵੀ ਹਾਸੇ ਠੱਠੇ ਵਾਲੀ ਵੀ ਬਣਾ ਸਕਦੇ ਸੀ, ਪਰ ਇਹ ਮਹਾਰਾਜ ਨੇ ਇਹਨਾਂ ਤੋਂ ਕਾਰਜ ਕਰਵਾਇਆ ਕਿ ਇਹਨਾਂ ਨੇ ਇਹ ਡਿਸੀਜਨ ਲਿਆ ਕਿ ਅਸੀਂ ਆਪਣੇ ਇਤਿਹਾਸ ਤੇ ਫਿਲਮ ਬਣਾਉਣੀ ਹੈ। ਔਰ ਬੀਬੀ ਰਜਨੀ ਜੀ ਤੋਂ ਹਰ ਇੱਕ ਪੈਰ ਪੈਰ ਤੇ ਸਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਦਾ। ਕਈ ਵਾਰੀ ਬੰਦਾ ਜ਼ਿੰਦਗੀ 'ਚ ਟੁੱਟ ਜਾਂਦਾ, ਬਹੁਤ ਵਾਰ ਇਦਾਂ ਹੁੰਦਾ, ਸਾਰਿਆਂ ਨਾਲ ਹੀ ਹੁੰਦਾ, ਕੋਈ ਕਾਰਜ ਨਹੀਂ ਸਿਰੇ ਚੜ੍ਹਦਾ, ਬੰਦਾ ਟੁੱਟ ਜਾਂਦਾ। ਜੇ ਕੁਝ ਆਪਾਂ ਸਿੱਖਣਾ, ਭਰੋਸਾ ਮਹਾਰਾਜ ਤੇ ਕਰਨਾ ਤਾਂ ਬੀਬੀ ਰਜਨੀ ਜੀ ਤੋਂ ਸਿੱਖੀਏ। ਜੇ ਆਪਣੇ ਮਾਪਿਓ ਦਾ ਸਤਿਕਾਰ ਕਰਨਾ ਸਿੱਖਣਾ, ਉਹ ਵੀ ਬੀਬੀ ਰਜਨੀ ਜੀ ਤੋਂ ਸਿੱਖੀਏ। ਜੇ ਸਬਰ ਸਿੱਖਣਾ, ਕਿਉਂਕਿ ਅੱਜ ਕੱਲ੍ਹ ਦੀ ਜ਼ਿੰਦਗੀ ਸਬਰ ਹੈ ਨਹੀਂ ਸਾਡੇ 'ਚ, ਉਹ ਵੀ ਬੀਬੀ ਰਜਨੀ ਜੀ ਤੋਂ ਸਿੱਖੀਏ।
ਐਡੀ ਖੂਬਸੂਰਤ ਫਿਲਮ ਬਣੀ ਹੈ। ਜਦੋਂ 30 ਤਰੀਕ ਨੂੰ ਇਹ ਫਿਲਮ ਰਿਲੀਜ਼ ਹੋਊਗੀ, ਤੁਸੀਂ ਸਾਰੇ ਜਣੇ ਜ਼ਰੂਰ ਆਪਦੇ ਪਰਿਵਾਰਾਂ ਨਾਲ ਜਾਇਓ। ਬਜ਼ੁਰਗਾਂ ਨੇ ਤਾਂ ਉਹ ਕਿੱਸਾ ਕਹਾਣੀਆਂ ਸੁਣੀਆਂ ਹੋਣਗੀਆਂ, ਪਰ ਜਿਹੜੀ ਨਵੀਂ ਜਨਰੇਸ਼ਨ ਹੈ ਸਾਡੀ, ਉਹਦੇ ਲਈ ਅਸੀਂ ਇਹ ਉਪਰਾਲਾ ਕੀਤਾ ਕਿ ਜ਼ਰੂਰ ਤੁਸੀਂ ਆਪਦੇ ਪਰਿਵਾਰਾਂ ਨਾਲ ਜਾਇਓ। ਤੁਹਾਡੇ ਮਾਪਿਓ ਨੇ ਤੁਹਾਨੂੰ ਕਹਾਣੀਆਂ ਸੁਣਾਈਆਂ ਨੇ, ਤੁਹਾਨੂੰ ਉਹਦੇ ਤੋਂ ਸਿੱਖਿਆ ਬਹੁਤ ਵੱਡੀ ਮਿਲੂਗੀ ਔਰ ਤੁਹਾਡੀ ਜ਼ਿੰਦਗੀ ਬਦਲੂਗੀ ਇਹ ਫਿਲਮ। ਮੈਂ ਇਹ ਦਾਅਵੇ ਨਾਲ ਕਹਿ ਸਕਦਾ, ਸੰਗਤ ਬੈਠੀ ਹੈ, ਸੰਗਤ 'ਚ ਕਹੀ ਹੋਈ ਗੱਲ ਬਹੁਤ ਵੱਡੀ ਹੋ ਜਾਂਦੀ ਹੈ। ਤੁਹਾਡਾ ਭਰੋਸਾ ਪ੍ਰਮਾਤਮਾ ਤੇ ਹੋਰ ਮਜ਼ਬੂਤ ਕਰੂਗੀ। ਔਰ ਬਾਕੀ ਗੱਲਾਂ ਸਾਰੀਆਂ ਯੋਗਰਾਜ ਸਰ ਨੇ ਦੱਸ ਹੀ ਦਿੱਤੀਆਂ। ਬੜਾ ਅਸੀਂ ਜਾਂਦੇ ਹਾਂ, ਦੇਖੋ ਪਿੱਛੇ ਜਿਹੇ ਵੀ ਇੱਕ ਅਸੀਂ ਫਿਲਮ ਕੀਤੀ, ਉਹਨੂੰ ਵੀ ਅਸੀਂ ਪਿੰਡਾਂ 'ਚ ਪ੍ਰਮੋਟ ਕਰਕੇ ਆਏ, ਕਿਉਂਕਿ ਫਿਲਮਾਂ 'ਚ ਆਲਮੋਸਟ ਜਿਹੜੇ ਕਨਸੈਪਟ ਹੁੰਦੇ ਨੇ ਉਹ ਪਿੰਡਾਂ ਦੀਆਂ ਕਹਾਣੀਆਂ ਹੁੰਦੀਆਂ ਨੇ। ਇਹ ਗੱਲ ਖੁਸ਼ੀ ਦੀ ਹੈ ਕਿ ਹੁਣ ਫਿਲਮਾਂ ਪ੍ਰਮੋਟ ਕਰਨ ਲਈ ਪਿੰਡਾਂ ਦੀਆਂ ਸੱਥਾਂ 'ਚ ਫਿਲਮਾਂ ਵਾਲੇ ਆਉਣ ਲੱਗੇ। ਜਿਵੇਂ ਯੋਗ ਸਰ ਨੇ ਕਿਹਾ ਕਿ ਅਸੀਂ ਸ਼ੂਟਿੰਗਾਂ ਪਿੰਡਾਂ 'ਚ ਕਰਦੇ ਰਹੇ, ਅਸੀਂ ਵੀ ਪਿੰਡਾਂ 'ਚ ਸ਼ੂਟਿੰਗਾਂ ਕਰਦੇ ਹਾਂ। ਖੁਸ਼ੀ ਦੀ ਗੱਲ ਇਹ ਹੈ ਕਿ ਹੁਣ ਫਿਲਮਾਂ ਪ੍ਰਮੋਸ਼ਨ ਲਈ ਵੀ ਅਸੀਂ 5-5, 10-10 ਪਿੰਡਾਂ ਦਾ ਇਕੱਠ ਕਰਕੇ ਪਿੰਡਾਂ 'ਚ ਆਉਣ ਲੱਗੇ, ਤਾਂ ਜੋ ਇਤਿਹਾਸ ਤੇ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ ਆਪਦੇ ਜਵਾਕਾਂ ਨੂੰ ਜ਼ਰੂਰ ਦਿਖਾਈਏ। ਇਹ ਖੁਸ਼ੀ ਦੀ ਗੱਲ ਹੈ। ਇਹ ਅਸਲ 'ਚ ਸਾਡਾ ਸੱਭਿਆਚਾਰ, ਪਿਛੋਕੜ, ਵਿਰਸਾ ਇਹੀ ਸੀ। ਸੋ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਵੀ ਨਗਰ ਇੱਥੇ ਸਾਰਾ ਇਕੱਠਾ ਬੈਠਾ ਹੈ, ਵੱਧ ਘੱਟ ਗੱਲ ਕਹੀ ਹੋਵੇ, ਤੁਹਾਡਾ ਛੋਟਾ ਵੀਰ ਆ, ਤੁਹਾਡਾ ਪੁੱਤ ਆ, ਤਾਂ ਮਾਫ ਕਰਿਓ। ਇੱਕ ਵਾਰੀ ਆਪਣੇ ਨਗਰ ਦੇ ਨਾਂ ਤੇ ਤਾੜੀ ਜ਼ਰੂਰ ਲਾ ਦਿਓ। ਪਿੰਕੇ ਬਾਈ ਦਾ ਧੰਨਵਾਦ ਕਰਦੇ ਆ ਔਰ ਇਹ ਦੁਆ ਕਰਦੇ ਆ ਕਿ ਪ੍ਰਮਾਤਮਾ ਸਾਡੀਆਂ ਉਮਰਾਂ ਵੀ ਬਾਈ ਨੂੰ ਲਾ ਦੇਵੇ, ਐਦਾਂ ਹੀ ਪੰਜਾਬ ਦੇ ਲਈ ਵੱਡੇ ਤੋਂ ਵੱਡਾ ਉਪਰਾਲਾ ਕਰਦਾ ਰਹੇ, ਖਾਸ ਕਰਕੇ ਨਵੀਂ ਨੌਜਵਾਨੀ ਲਈ, ਨਵੀਂ ਪਨੀਰੀ ਨੂੰ ਕੱਲਾ ਭਜਾਉਂਦਾ ਨਹੀਂ, ਗਰਾਊਂਡਾਂ ਨਾਲ ਨਹੀਂ ਜੋੜਦਾ, ਚੰਗੇ ਸਬਕ ਵੀ ਦਿੰਦਾ, ਚੰਗੀ ਸਿੱਖਿਆ ਵੀ ਦਿੰਦਾ, ਬੁਲਾਰਾ ਬਹੁਤ ਵਧੀਆ। ਇਹ ਸਮਝਾਉਂਦਾ ਕਿ ਜਿਹਨੇ ਤਰੱਕੀ ਕਰਨੀ ਹੈ, ਮਿਹਨਤ ਕਰਨੀ ਹੈ, ਪੰਜਾਬ ਤੋਂ ਵੱਡੀ ਕੋਈ ਉਪਜਾਊ ਧਰਤੀ ਨਹੀਂ। ਇੱਕ ਗੱਲ ਲਾਸਟ 'ਚ ਕਹਿ ਕੇ ਮੈਂ ਆਗਿਆ ਲਊਂਗਾ ਤੁਹਾਡੇ ਤੋਂ ਕਿ ਅਸੀਂ ਮਿੰਟ 'ਚ ਕਹਿ ਦਿੰਦੇ ਹਾਂ ਕਿ ਇੱਥੇ ਬਣਦਾ ਕੁਝ ਨਹੀਂ। ਤੁਸੀਂ ਆਪਦੇ ਆਲੇ ਦੁਆਲੇ ਨਿਗਾਹ ਮਾਰ ਕੇ ਦੇਖੋ ਕਿ ਕਿੰਨੇ ਬਾਹਰਲੀਆਂ ਸਟੇਟਾਂ ਤੋਂ ਆ ਕੇ ਬੰਦੇ ਉਰੇ ਕਾਮਯਾਬ ਹੋ ਜਾਂਦੇ ਨੇ। ਆਪਾਂ ਮਿੰਟ 'ਚ ਕਹਿ ਦਿੰਦੇ ਉਰੇ ਬਣਦਾ ਕੁਝ ਨਹੀਂ। ਸੋ ਇਹ ਗੱਲ ਸੋਚਣ ਦੀ ਜ਼ਰੂਰਤ ਹੈ, ਆਪਾਂ ਮਿਹਨਤ ਕਰੀਏ। ਉਪਜਾਊ ਧਰਤੀ, ਦਸਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ, ਸਿੰਘਾਂ ਸ਼ਹੀਦਾਂ ਦੀ ਧਰਤੀ, ਜਿਹਨੇ ਏਡੇ ਏਡੇ ਯੋਧਿਆਂ ਸੂਰਬੀਰਾਂ ਨੂੰ ਜਨਮ ਦਿੱਤਾ, ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਕੋਈ ਤੋੜ ਨਹੀਂ। ਬਾਬਾ ਦੀਪ ਸਿੰਘ ਬਿਨਾਂ ਸੀਸ ਤੋਂ ਲੜੇ ਨੇ, ਉਹ ਤੋਂ ਵੱਡੀ ਕੋਈ ਦੁਨੀਆ ਦੇ ਵਿੱਚ ਐਗਜ਼ਾਮਪਲ ਨਹੀਂ। ਗੋਰੇ ਅੱਜ ਤੱਕ ਸਰਚਾਂ ਕਰਦੇ ਨੇ ਕਿ ਇਹ ਬਣਿਆ ਕੀ। ਸੋ ਇਹ ਉਹ ਯੋਧਿਆਂ ਦੀ ਧਰਤੀ ਹੈ, ਇਹਨੂੰ ਛੱਡ ਕੇ ਨਾ ਜਾਈਏ। ਛੱਡ ਕੇ ਠੀਕ ਹੈ, ਆਪਦੀ ਘਰ ਦੀ ਕਮਾਈ ਲਈ ਜੇ ਜਾਣਾ ਵੀ ਪੈ ਗਿਆ, ਪਰ ਜੁੜੇ ਰਹੀਏ ਆਪਾਂ ਆਪਣੇ ਪਿੰਡ ਨਾਲ, ਆਪਣੀ ਜ਼ਮੀਨ ਨਾਲ, ਆਪਣੇ ਮਾਪਿਓ ਨਾਲ। ਸੋ 30 ਤਰੀਕ ਨੂੰ ਬੀਬੀ ਰਜਨੀ ਫਿਲਮ ਹੈ ਜਿਹੜੀ ਰਿਲੀਜ਼ ਹੋ ਜਾਣੀ ਹੈ। ਤੁਸੀਂ ਸਾਰੇ ਮੇਰੇ ਭੈਣ ਭਰਾ ਜ਼ਰੂਰ ਆਪਦੇ ਮਾਪਿਓ ਨਾਲ ਫਿਲਮ ਦੇਖ ਕੇ ਆਇਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, thank you.
ਫਿਲਮਾਂ ਬਣਨੀਆਂ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਆ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ, ਸਾਡੇ ਬੇਟਿਆਂ 'ਚ, ਬੇਟੀਆਂ ਦੇ ਵਿੱਚ ਜਿਹੜੀ ਪੇਸ਼ੈਂਸ ਦੀ ਘਾਟ ਬਹੁਤ ਜ਼ਿਆਦਾ ਹੋ ਗਈ। ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਹੈ ਨਹੀਂ, ਸਬਰ ਹੈ ਨਹੀਂ, ਸੰਤੋਖ ਹੈ ਨਹੀਂ। ਇਹ ਜਿਹੜੀ ਫਿਲਮ ਹੈ, ਇਹਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਇਸ ਦੇ ਫਿਲਮ ਦੇ ਵਿੱਚ ਦਰਸਾਇਆ ਗਿਆ ਵੀ ਵਿਸ਼ਵਾਸ, ਸਬਰ, ਸੰਤੋਖ, ਸੇਵਾ ਭਾਵ ਜਿਹੀਆਂ ਚੀਜ਼ਾਂ ਨੂੰ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹ ਫਿਲਮ ਦੇਖਣ ਜ਼ਰੂਰ ਜਾਇਓ। ਤੇ ਇਸ ਟੀਮ ਦਾ, ਡਾਇਰੈਕਟਰ ਦਾ, ਸਾਰਿਆਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਇਸ ਪਿੰਡ ਦੇ ਬੱਚੇ ਨੂੰ ਉਹਨਾਂ ਨੇ ਇਸ ਯੋਗ ਸਮਝਿਆ। ਇਸ ਫਿਲਮ ਦੇ ਵਿੱਚ ਉਹਨਾਂ ਨੇ ਇਹਨੂੰ ਆਪਣਾ ਜੋ ਵੀ ਉਹਨਾਂ ਨੂੰ ਠੀਕ ਲੱਗਿਆ ਉਹ ਰੋਲ ਦਿੱਤਾ। ਸੋ ਫੇਰ ਦੁਬਾਰਾ ਤੋਂ ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਸਾਰੇ ਜਿਹੜੇ ਇੱਥੇ ਪਹੁੰਚੇ ਹੋ ਆਪਣਾ ਕੀਮਤੀ ਸਮਾਂ ਕੱਢ ਕੇ, ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਉਣਾ ਹੈ ਜਾਂ ਅਸੀਂ ਆਪ ਆਈਏ?
ਮੈਨੂੰ ਤਾਂ ਨਹੀਂ ਲੱਗਦਾ ਉਹ ਆਪ ਬਾਹਰ ਆਉਣਗੇ, ਆਪ ਹੀ ਜਾਣਾ ਪੈਣਾ।
ਸੀਨ ਦੀ ਇੱਕ ਛੋਟੀ ਜਿਹੀ ਝਲਕ, ਜਿਹੜੀ ਅਸੀਂ ਚਾਹੁੰਦੇ ਸੀਗੇ ਕਿ ਜਰਗ ਦੀ ਧਰਤੀ ਤੇ ਹੀ ਉਹ ਪਹਿਲਾਂ ਜਰਗ ਦੇ ਲੋਕਾਂ ਸਾਹਮਣੇ।
ਦੇਗ ਤੇਗ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਪਰਿਵਾਰ ਹੈ। ਤੇ ਬੁਲਾਓ ਗੱਜ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਹਮੇਸ਼ਾ ਹੀ ਕਿਹਾ ਹੈ ਕਿ ਗੁਰੂ ਘਰ ਮੇਰਾ ਪਰਿਵਾਰ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਘਰ ਦਾ ਮੈਂ ਕੂਕਰ ਹਾਂ। ਸ਼ਹੀਦਾਂ ਸਿੰਘਾਂ, ਬਾਬਾ ਦੀਪ ਸਿੰਘ ਜੀ ਜਾਂ ਗੁਰੂ ਘਰ ਦੇ ਲਾਲ, ਇਹ ਹੈ ਮੇਰਾ ਪਰਿਵਾਰ ਤੇ ਇਹ ਹੋਣਾ ਚਾਹੀਦਾ ਸਿੱਖੀ ਦਾ ਪਰਿਵਾਰ। ਜਿਹਦਾ ਐਡਾ ਵੱਡਾ ਪਰਿਵਾਰ ਹੋਵੇ, ਉਹਨੂੰ ਦੁਨੀਆ ਦੀ ਕੋਈ ਤਾਕਤ ਛੂਹ ਨਹੀਂ ਸਕਦੀ। ਇੱਕ ਗੱਲ ਮੈਂ ਜ਼ਰੂਰ ਕਹਿਣਾ ਆ, ਜੋ ਕੋਈ ਤੁਸੀਂ ਦੇਖ ਰਹੇ ਹੋ ਨਾ, ਹਵਾ ਪੁੱਠੀ ਚੱਲ ਪਈ ਹੈ। ਅਜੇ ਵੀ ਵਕਤ ਹੈ, ਮੁੜ ਆਓ। ਦਸਵੇਂ ਪਾਤਸ਼ਾਹ ਨੇ ਕਿਹਾ ਸੀ ਔਰੰਗਜ਼ੇਬ ਨੂੰ, ਜਾਣ ਦੇ, ਅਜੇ ਵੀ ਵਕਤ ਹੈ, ਨਾ ਮੇਰੇ ਸਿੰਘਾਂ ਨੂੰ ਛੇੜ। ਨਹੀਂ ਹਟਿਆ। ਔਰੰਗਾਬਾਦ ਉਹਦੀ ਕਬਰ ਹੈ, ਜਿੱਥੇ ਮੰਗਤੇ ਤੇਲ ਮੰਗਦੇ ਦੀਵਾ ਲਾਉਣ ਨੂੰ ਉਹਦੀ ਕਬਰ ਤੇ। ਤੇ ਸਾਡੇ ਗੁਰੂਆਂ ਦੇ ਸਿੱਖਾਂ ਦੀ ਜੈ ਜੈਕਾਰ ਦੇਖੋ ਦੁਨੀਆ ਦੇ ਵਿੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਜੇ ਵੀ ਮੈਂ ਬੁਲੰਦ ਆਵਾਜ਼ ਨਾਲ ਕਹਿਣਾ, ਸਰਕਾਰਾਂ ਨੂੰ, ਏਜੰਸੀਆਂ ਨੂੰ, ਖਾਲਸੇ ਦੀ ਪੂੰਛ ਤੇ ਪੈਰ ਨਹੀਂ ਰੱਖਣਾ। ਜੇ ਰੱਖਿਆ ਤੇ ਕੱਲਾ ਹਿੰਦੁਸਤਾਨ ਨਹੀਂ, ਸਾਰੀ ਦੁਨੀਆ ਦੇ ਵਿੱਚ ਫਿਰ ਇੱਕੋ ਹੀ ਝੰਡਾ ਗੂੰਜਣਾ। ਯਾਦ ਰੱਖਿਓ ਮੇਰੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਗੁਰੂ ਨੇ ਇਹੋ ਜਿਹੇ ਲਾਲ ਪੈਦਾ ਕੀਤੇ ਹੋਣ ਨਾ, ਉਸ ਕੌਮ ਨੂੰ ਕੌਣ ਮਾਰੇ। ਗੁਰੂ ਸਾਹਿਬ ਜਾਣ ਲੱਗੇ ਗੱਲ ਕਹਿ ਗਏ ਸੀ, ਦੋ ਗੱਲਾਂ ਮੇਰੀ ਯਾਦ ਰੱਖਿਓ। ਇੱਕ ਗੁਰਬਾਣੀ ਨਾ ਵਿਸਾਰਿਓ, ਸ਼ਬਦ ਨੂੰ ਯਾਦ ਰੱਖਿਓ ਤੇ ਸ਼ਸਤਰ ਵਿੱਦਿਆ ਨੂੰ ਆਪਣੇ ਨਾਲ ਰੱਖਿਓ। ਦੁਨੀਆ ਦੀ ਕੋਈ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ। ਮੈਂ ਇੰਨੀ ਗੱਲ ਕਹਿਣੀ ਹੈ, ਜਿੰਨੇ ਵੀ ਪ੍ਰਚਾਰਕ ਨੇ ਬੈਠ ਕੇ ਜਿਹੜੇ ਗੁਰੂਆਂ ਦੇ ਕਿੰਤੂ ਪਰੰਤੂ ਕਰਦੇ ਨੇ, ਸਟੇਜਾਂ ਤੇ ਬੈਠ ਕੇ ਬਕਵਾਸ ਕਰਦੇ ਨੇ, ਅਜੇ ਵੀ ਬਾਜ ਆ ਜਾਓ, ਨਹੀਂ ਫਿਰ ਤੁਹਾਡਾ ਹਾਲ ਉਹੀ ਹੋਊਗਾ ਜੋ ਮਸੰਦਾਂ ਦਾ ਹੋਇਆ ਸੀ। ਇਸ ਕਰਕੇ ਵਾਹ ਬਈ ਵਾਹ, ਸਦਕੇ ਜਾਈਏ। ਆ ਲਾਲ ਜਦ ਵੱਡੇ ਹੋਣਗੇ, ਇਹਨਾਂ ਚੋਂ ਇੱਕ ਇੱਕ ਹਰੀ ਸਿੰਘ ਨਲੂਆ, ਇੱਕ ਇੱਕ ਅਕਾਲੀ ਫੂਲਾ ਮਾਰ ਲਓ। ਅਜੇ ਵੀ ਮੱਥਾ ਟੇਕ ਦਿਓ ਸਿੱਖੀ ਨੂੰ, ਚੰਗੇ ਰਹੋਗੇ, ਖੁਸ਼ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।